ਆ ਆ ਆਏ ਮੈਂ ਨਾਲੇ ਨੱਡਾ, ਉਹਨਾਂ ਨੇ ਹੱਥ ਮਾਰਿਆ,
ਹਾਂ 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 ਆ ਗਏ।
ਆਹ ਗੱਡੀ ਆਈ ਮਗਰ ਤੇ।
ਹਾਂ, ਗੱਡੀ ਆ ਗਈ।
ਉਹ ਗੱਡੀ ਆ ਗਈ ਪਿੱਛੋਂ, ਉਹ ਉਹ ਉਤਰੇ ਅੰਦਰ ਦੋ ਫਿਰ ਤਿੰਨ ਚਾਰ ਜਣੇ ਹੋਰ।
ਹਾਂਜੀ।
ਹਾਂ, ਧੱਕੇ ਮਾਰਨ ਲੱਗੇ।
ਹਾਂ ਹਾਂ, ਉਹ ਉਹ ਕਹਿੰਦੇ ਗੱਡੀ 'ਚ ਪਾਓ ਇਹਨੂੰ, ਗੱਡੀ 'ਚ ਪਾਓ।
ਹਾਂ ਤੇ ਹੁਣ
ਫਿਰ ਮੈਂ ਉਹ ਫੜ ਲਿਆ ਇਹਨਾਂ ਨੂੰ, ਹੋਰ ਕੋਈ ਬੰਦਾ ਹੀ ਨਹੀਂ ਤਾਂ ਇੱਥੇ। ਹਾਂ, ਉਹ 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 ਲਾਗੇ ਖਿੱਚਣ, ਉਹ ਮੋਟਰਸਾਈਕਲ ਡਿੱਗ ਗਿਆ ਇਹਦਾ ਫਿਰ ਥੱਲੇ।
ਅੱਛਾ, ਗੱਡੀ ਸਿੱਟਿਆ ਕਰਦੇ ਉਹਦੇ।
ਹਾਂ, ਗੱਡੀ 'ਚੋਂ ਖਿੱਚਿਆ ਕਰਦੇ। ਮੈਂ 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 ਇਹਦੀਆਂ ਲੱਤਾਂ, ਮੈਂ ਨੱਡੇ ਦੀਆਂ ਲੱਤਾਂ ਫੜਦੀਆਂ ਉਸ ਟਾਈਮ, ਗੱਡੀ 'ਚ ਜਦ ਪਾਇਆ ਕਰਦੇ ਨਾ, ਮੈਂ ਲੱਤਾਂ ਫੜਦੀਆਂ ਉਹਦੀਆਂ।
ਪਰਚਾ ਆਉਣਾ ਨਾ, ਪਰ ਫੋਟੋ ਵੀ ਦਿਖਾਉਣ। ਹਾਂ,
ਗੱਡੀ ਦਾ ਝਟਕਾ ਮਾਰਿਆ ਉਹਨੇ।
ਉਹਦੇ ਕੱਢ ਕੇ ਲੈ ਗਏ।
ਤਾਕੀ ਵੀ ਨਹੀਂ ਬੰਦ, ਬਾਅਦ ਚ ਕਰੀ ਬੰਦ।
ਫੋਨ ਉਹਨਾਂ ਕੋਲ।
ਬੀਤੇ ਕੱਲ ਸ਼ਾਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਿਮਾਚਲ ਦੇ ਜ਼ਿਲ੍ਹਾ ਸੋਲਨ ਨਾਲ ਸੰਬੰਧਿਤ ਤਿੰਨ ਨੌਜਵਾਨਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਵਿਅਕਤੀ ਨੂੰ ਅਗਵਾ ਕਰਨ ਦੀ ਘਟਨਾ C C T V ਕੈਮਰੇ ਦੇ ਵਿੱਚ ਕੈਦ ਹੋਈ ਸੀ, ਜਿਸ ਤੇ ਐਕਸ਼ਨ ਲੈਂਦੇ ਹੋਏ ਸਥਾਨਕ ਪੁਲਿਸ ਵੱਲੋਂ ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਇਨਵੈਸਟੀਗੇਟ ਕੀਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਕਥਿਤ ਤਿੰਨ ਦੋਸ਼ੀਆਂ ਨੂੰ ਨਾਲਾਗੜ੍ਹ ਤੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਅੱਜ ਉਕਤ ਨੌਜਵਾਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਦਿਨ ਦਿਹਾੜੇ ਵਾਪਰਿਆ ਤੇ ਜਿਸ ਜਗ੍ਹਾ ਤੇ ਇਹ ਘਟਨਾ ਵਾਪਰੀ, ਉੱਥੇ C C T V ਕੈਮਰੇ ਲੱਗੇ ਹੋਣ ਦੇ ਚੱਲਦਿਆਂ ਸਾਰੀ ਘਟਨਾ C C T V ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਦੱਸਣਯੋਗ ਹੈ ਕਿ ਜਿਸ ਨੌਜਵਾਨ ਨੂੰ ਅਗਵਾ ਕੀਤਾ ਗਿਆ ਸੀ, ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਰਟ ਕੰਪਲੈਕਸ ਦੇ ਵਿੱਚ ਲਾਇਸੈਂਸ ਅਤੇ ਆਰਸੀਆਂ ਬਣਾਉਣ ਦਾ ਕੰਮ ਕਰਦਾ ਹੈ ਤੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਨਾਲਾਗੜ੍ਹ ਦੇ ਉਕਤ ਨੌਜਵਾਨਾਂ ਵੱਲੋਂ ਇਸ ਨੂੰ ਅਗਵਾ ਕੀਤਾ ਗਿਆ ਸੀ। ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ ਤੇ ਇਸ ਬਾਰੇ ਸ਼੍ਰੀ ਅਨੰਦਪੁਰ ਸਾਹਿਬ ਦੇ ਐਸਐਚਓ ਦਾਨਿਸ਼ਵੀਰ ਨੇ ਜਾਣਕਾਰੀ ਦਿੱਤੀ ਕਿ ਇਸ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਤੇ ਇਸ ਮਾਮਲੇ ਦੇ ਤਿੰਨੇ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਇਹ ਕੱਲ ਸਾਨੂੰ ਸਾਡੇ ਸੋਰਸਿਸ ਰਾਹੀਂ ਕੱਲ ਸਾਨੂੰ ਸਾਡੇ ਸੋਰਸਿਸ ਰਾਹੀਂ ਇੱਕ ਪਤਾ ਲੱਗਿਆ ਸੀਗਾ ਕਿ ਡੀਸੀ ਦੇ ਭੱਠੇ ਲਾਗੇ ਜਿਹੜਾ ਇੱਕ ਕੋਈ ਹੱਥਾਪਾਈ ਵੀ ਹੋਈ ਹੈ ਤੇ ਇੱਕ ਸੰਦੀਪ ਨੱਡਾ ਨਾਮ ਦਾ ਅ, ਵਿਅਕਤੀ ਹੈਗਾ, ਅਗਮਪੁਰ ਦਾ ਰਹਿਣ ਵਾਲਾ ਹੈ, ਜਿਹੜਾ ਐਸਡੀਐਮ ਆਫਿਸ ਜਿਹੜੇ ਏਜੰਟੀ ਦਾ ਕੰਮ ਕਰਦੇ ਨੇ, ਤੇ ਉਹਨਾਂ ਨੂੰ ਕੁਝ ਜਿਹੜੇ ਨੌਜਵਾਨ ਆ ਉਹਨਾਂ ਨੇ ਹੱਥਾਪਾਈ ਕੀਤੀ ਹੈ ਤੇ ਆਪਣੀ ਕਾਰ ਦੇ ਵਿੱਚ ਪਾ ਕੇ ਅਬਡਕਟ ਕਰਕੇ ਲੈ ਕੇ ਗਏ ਨੇ। ਤੇ ਉਸ ਤੋਂ ਬਾਅਦ ਅਸੀਂ ਅਫਸਰਾਂ ਨਾਲ ਨਾਲ ਦੀ ਨਾਲ ਨੌਲੇਜ ਚ ਲਿਆ ਕੇ ਜਿਹੜਾ ਵੱਖ-ਵੱਖ ਟੀਮਾਂ ਬਣਾਈਆਂ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਆ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਸੋਰਸਿਸ ਰਾਹੀਂ ਜੋ ਜੋ ਸਾਨੂੰ ਪਤਾ ਲੱਗਦਾ ਰਿਹਾ, ਉਸ ਸਾਈਡ ਨੂੰ ਆਪਾਂ ਟੀਮ ਨੂੰ ਮੂਵ ਕਰਦੇ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਜਿਹੜਾ ਹੈਗਾ ਨਾਲਾਗੜ੍ਹ ਏਟੀਐਮ ਤੋਂ ਜਿਹੜਾ ਇਹ ਨੱਡਾ ਜੀ ਸੀਗੇ, ਇਹਨਾਂ ਦਾ ਏਟੀਐਮ ਉੱਥੇ ਯੂਜ਼ ਕੀਤਾ। ਉਸ ਤੋਂ ਬਾਅਦ ਜਿਹੜੇ ਸਾਡੇ ਚੌਂਕੀ ਇੰਚਾਰਜ ਸਾਹਿਬ ਸੀਗੇ, ਉਹਨਾਂ ਦੀ ਪਾਰਟੀ ਉੱਥੇ ਮੂਵ ਕੀਤੀ ਤੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਬਿਲਕੁਲ ਹੀ ਸੇਫਲੀ ਜਿਹੜਾ ਪੁਲਿਸ ਨੇ ਰਿਕਵਰ ਕੀਤਾ ਤੇ ਜਿਹੜੀ ਗੱਡੀ ਵਾਰਦਾਤ ਵਿੱਚ ਯੂਜ਼ ਕੀਤੀ ਗਈ ਸੀਗੀ ਆਈ ਟਵੰਟੀ, ਉਹਨੂੰ ਵੀ ਰਿਕਵਰ ਕਰ ਲਿਆ ਜੀ ਮੌਕੇ ਤੋਂ, ਤੇ ਤਿੰਨ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਉਹ ਵੀ ਅਰੈਸਟ ਕੀਤੇ ਗਏ ਨੇ। ਜਿਹੜੇ ਬਾਕੀ ਹੋਰ ਦੋ ਦੋਸ਼ੀ ਨੇ, ਉਹਨਾਂ ਬਾਰੇ ਜਿਹੜੀ ਹੈਗੀ ਹੈ ਜਾਂਚ ਅਸੀਂ ਕਰ ਰਹੇ ਹਾਂ ਜੀ।
ਪ੍ਰਾਈਮਾ ਫੇਸੀ ਇਨਵੈਸਟੀਗੇਸ਼ਨ ਤੋਂ ਅਹ, ਕੀ ਲੱਗ ਰਿਹਾ ਕਿ ਮਾਮਲਾ ਅਬਡਕਸ਼ਨ ਦਾ ਕੀ ਪਿੱਛੇ ਕਾਰਨ ਕੀ, ਕਹਾਣੀ ਕੀ ਹੈ ਪਿੱਛੇ?
ਐਕਚੁਅਲੀ ਇਹ ਪਹਿਲਾਂ ਨੋਨ ਸੀਗੇ, ਕੋਈ ਲਾਇਸੈਂਸ ਬਣਾਉਣ ਦੇ ਪੈਸੇ ਦਿੱਤੇ ਸੀਗੇ ਤੇ ਉਹਦੇ ਵਿੱਚ ਜਦੋਂ ਅਹ, ਸੁਰਜੀਤ ਸਿੰਘ ਜ- ਜਿਹੜੇ ਇਹਨਾਂ ਦੇ ਨਾਲ ਸੀਗੇ ਬੰਦੇ, ਐਡਵੋਕੇਟ ਸੀਗੇ ਸੁਰਜੀਤ ਸਿੰਘ ਤੇਜਾ, ਉਹਨਾਂ ਨੇ ਵੀ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਕਿ ਕੋਈ ਪਹਿਲਾਂ ਹੀ ਕੋਲ ਆਈ ਸੀਗੀ, ਕਾਲ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਫਿਰ ਚੱਕ ਕੇ ਲੈ ਕੇ ਗਏ ਆ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਵਿਦਇਨ ਸਿਕਸ ਆਵਰ ਜਿਹੜਾ ਹੈਗਾ ਆ ਅਸੀਂ ਜਿਹੜਾ ਬੰਦਾ ਵੀ ਰਿਕਵਰ ਕਰ ਲਿਆ, ਕਾਰ ਵੀ ਰਿਕਵਰ ਕਰ ਲਈ ਤੇ ਦੂ- ਅਹ ਜਿਹੜੇ ਦੋਸ਼ੀ ਆ ਉਹ ਵੀ ਫੜ ਲਏ ਸੀ।
ਪੈਸੇ ਨੂੰ ਪੈਸੇ ਦੇ ਲੈਣ ਦੇਣ ਦੀ ਵੀ ਕੋਈ ਗੱਲ ਆਈ ਹੈ?
ਕੇਸ ਤੋਂ ਸੋਲਵ ਕੀਤਾ ਗਿਆ ਅਦਰ ਸਟੇਟ ਤੋਂ?
ਨਹੀਂ, ਜਿਹੜਾ ਅਦਰ ਸਟੇਟ ਦੀ ਪੁਲਿਸ ਸੀਗੀ ਨਾਲਾਗੜ੍ਹ ਦੀ, ਉਹਨਾਂ ਦੀ ਵੀ ਸਾਨੂੰ ਬਹੁਤ ਸਪੋਰਟ ਰਹੀ ਹੈ ਤੇ ਵਿਦ ਦਾ ਕੋਲੈਬੋਰੇਸ਼ਨ ਸਾਰੇ ਅ, ਦੀ ਮਦਦ ਨਾਲ, ਜਿਹੜੇ ਅਫਸਰਾਂ ਸਾਹਿਬਾਨ ਦੀ ਗਾਈਡੈਂਸ ਨਾਲ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਸੋਲਵ ਕੀਤਾ ਗਿਆ।
ਲਾਇਸੈਂਸ ਤੋਂ ਬਿਨਾਂ ਕੋਈ ਪੈਸੇ ਦਾ ਲੈਣ ਦੇਣ ਵੀ ਹੈ? ਕਿਉਂਕਿ ਲਾਇਸੈਂਸ ਤਾਂ ਪੰਜ ਸੱਤ ਸੌ ਦੀ ਸਾਰੀ ਗੱਲ ਹੁੰਦੀ ਹੈ, ਇਸ ਤੋਂ ਬਿਨਾਂ ਕੋਈ ਹੋਰ ਪੈਸੇ?
ਉਹ ਅਜੇ ਉਸ ਸੰਬੰਧੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਗੋਇੰਗ ਔਨਗੋਇੰਗ ਇਨਵੈਸਟੀਗੇਸ਼ਨ। ਹੁਣ ਵੀ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ 'ਚ, ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ।
ਸਰ, ਕਢਾਏ ਗਏ ਉੱਥੇ ਨਾਲਾਗੜ੍ਹ ਜੀ?
ਉੱਥੇ ਦੋ ਏਟੀਐਮ ਹੈਗੇ ਨੇ, ਉਹਨਾਂ ਵਿੱਚੋਂ ਦਸ ਦਸ ਹਜ਼ਾਰ ਰੁਪਏ ਕਢਾਇਆ ਹੈ, ਉਹ ਵੀ ਅਸੀਂ ਰਿਕਵਰ ਕਰ ਲਿਆ।
ਕੁੱਟਮਾਰ ਵੀ ਉਹਨਾਂ ਦੇ ਨਾਲ ਜਿਹੜੀ ਕੀਤੀ ਗਈ ਹੈ ਜੀ?
ਹਾਂਜੀ।
ਸਰ, ਕੋਈ ਉਹ ਹਥਿਆਰ ਵਗੈਰਾ ਬਰਾਮਦ ਹੋਏ?
ਹਥਿਆਰ ਸੀਗੇ ਜੀ।
ਲੈਣ ਦੇਣ ਕਿੰਨੇ ਕੁ ਦਾ ਸੀ?
ਇਸ ਇਸ ਵੇਲੇ ਹਸਪਤਾਲ ਜਾਂ ਜਾਂ ਘਰ ਹੈ ਆਪਣੇ?
ਹੈ ਜੀ?
ਹਸਪੀਟਲ ਹੈ ਜਾਂ ਘਰ ਹੈ ਐਡਮਿਟ?
ਨਹੀਂ, ਘਰੇ।
ਸਰ, ਲੈਣ ਦੇਣ ਕਿੰਨੇ ਕੁ ਦਾ ਸੀ?
ਲੈਣ ਦੇਣ ਅਹ, ਅਹ, ਜੋ ਸੀਗਾ ਉਹ ਵੀਹ ਹਜ਼ਾਰ ਰੁਪਏ ਅਜੇ ਕਢਾਏ ਸੀਗੇ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਰਿਮਾਂਡ ਦਾ ਕਿੰਨੇ ਦਿਨ ਦਾ ਰਿਮਾਂਡ?
ਅਜੇ ਪੇਸ਼ ਕੀਤਾ ਹੈ ਜੀ।
ਠੀਕ ਹੈ।
ਹਾਂ।